ਬੰਦਾ ਇਸ਼ਕ ਦੇ ਵਿੱਚ ਅੰਨਾ ਹੋਇਆ ਬਹੁਤ ਵੱਡੀਆਂ ਗਲਤੀਆਂ ਕਰ ਬੈਠਦਾ। ਉਦੋਂ ਉਹਨੂੰ ਲੱਗਦਾ ਕਿ ਉਹ ਕਾਨੂੰਨ ਦੀ ਜਿਹੜੀ ਨਿਗਾਹ ਦੇ ਵਿੱਚ ਵੀ ਬਚ ਜੂਗਾ ਤੇ ਸਮਾਜ ਦੀ ਨਿਗਾਹ ਦੇ ਵਿੱਚ ਵੀ ਬਚ ਜੂਗਾ, ਤੇ ਜਿਵੇਂ ਜਿਵੇਂ ਉਹ ਸੋਚਦਾ ਕਿ ਇਵੇਂ ਇਵੇਂ ਕਰਕੇ ਮੈਂ ਜਿਹੜਾ ਆਪਣਾ ਕੰਮ ਆ ਉਹ ਕਰਕੇ, ਚਾਹੇ ਕਿਸੇ ਨੂੰ ਮੌਤ ਦੇ ਘਾਟ ਉਤਾਰ ਕੇ, ਚਾਹੇ ਕਿਸੇ ਨਾਲ ਬੇਈਮਾਨੀ ਕਰਕੇ, ਫਿਰ ਮੈਂ ਬਚ ਜੂੰਗਾ। ਪਰ ਪਰਮਾਤਮਾ ਕੁਦਰਤ ਵੀ ਉਹਦੀ ਹੋਂਦ ਵੀ ਸਮੇਂ-ਸਮੇਂ ਤੇ ਦਰਸਾਉਂਦੀ ਆ ਕਿ ਰੱਬ ਹੈਗਾ। ਰੁਪਿੰਦਰ ਦੇ ਨਾਲ ਵੀ ਐਵੇਂ ਹੀ ਹੋਇਆ। ਰੁਪਿੰਦਰ ਨੇ ਬੜੀ ਚਲਾਕੀ ਦੇ ਨਾਲ ਪਹਿਲਾਂ ਸੋਚਿਆ ਕਿ ਉਹ ਚਿੱਟੇ ਦਾ ਇੰਜੈਕਸ਼ਨ ਲਾ ਕੇ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰ ਦੇਵੇ ਤੇ ਦੁਨੀਆ ਨੂੰ ਇਹ ਦੱਸੇ ਕਿ ਓਵਰਡੋਜ਼ ਦੇ ਨਾਲ ਗੁਰਵਿੰਦਰ ਉਹਦੀ ਮੌਤ ਹੋ ਗਈ। ਸਕੀਮ ਤਾਂ ਉਹਨੇ ਬਹੁਤ ਵਧੀਆ ਘਟੀ ਸੀ, ਪਰ ਪ੍ਰਮਾਤਮਾ ਉਹ ਸਭ ਕੁਝ ਜਾਣੀ ਜਾਣ, ਉਹਦੀ ਰਜ਼ਾ ਤੋਂ ਬਿਨਾਂ ਪੱਤਾ ਵੀ ਨਹੀਂ ਹਿਲਦਾ। ਸੋ ਜਿਵੇਂ ਉਹਨੇ ਸਕੀਮ ਘਟੀ ਸੀ, ਉਹਦੇ ਮਾਂ ਪਿਓ ਨੇ ਵੀ ਇਸ ਅੰਧ ਵਿਸ਼ਵਾਸ ਦੇ ਵਿੱਚ ਰਹਿਣਾ ਸੀ ਕਿ ਉਹਨਾਂ ਦਾ ਪੁੱਤਰ ਕੀ ਵਾਕਿਆ ਹੀ ਚਿੱਟੇ ਦਾ ਸੇਵਨ ਕਰਦਾ ਸੀ। ਆਂਢ ਗੁਆਂਢ ਨੇ, ਸਮਾਜ ਨੇ, ਸੁਸਾਇਟੀ ਨੇ ਵੀ ਇਹੀ ਸੋਚਣਾ ਸੀ, ਕਿਉਂਕਿ ਪੰਜਾਬ ਦੇ ਵਿੱਚ ਚਿੱਟਾ ਪੰਜਾਬ ਨੂੰ ਘੁਣ ਵਾਂਗ ਲੱਗਾ ਹੋਇਆ। ਨਰੋਏ ਪੰਜਾਬ ਦੀ ਜਿਹੜੀ ਸਿਰਜਣਾ ਕਰਨੇ ਚਾਹੁੰਦੀ ਆ ਸਰਕਾਰ, ਉਹਦੇ ਵਿੱਚ ਸਭ ਤੋਂ ਵੱਡੀ ਔਕੜ ਚਿੱਟਾ ਹੀ ਆ ਰਿਹਾ। ਸੋ ਰੁਪਿੰਦਰ ਨੇ ਵੇਖੋ ਉਹਦਾ ਦਿਮਾਗ ਕਿ ਕਿਵੇਂ ਇਸ ਲਾਹਨਤ ਜਿਹੜੀ ਪੰਜਾਬ ਨੂੰ ਲੱਗੀ ਹੋਈ ਹੈ ਉਹਦਾ ਸਹਾਰਾ ਲੈ ਕੇ ਇੱਕ ਬਹੁਤ ਵਧੀਆ ਨੇਕ ਦਿਲ ਇਨਸਾਨ ਨੂੰ ਬਦਨਾਮ ਕਰਨਾ ਤੇ ਆਪਣਾ ਕੰਮ ਕੱਢਣਾ। ਵੇਖੋ ਉਹਨੇ ਦਿਮਾਗ ਕਿੰਨਾ ਵਰਤਿਆ ਸੀ, ਪਰ ਪ੍ਰਮਾਤਮਾ ਨੇ ਉਹਦਾ ਜਿਹੜਾ ਪਲਾਨ ਸੀ ਉਹ ਸਕਸੈਸਫੁਲ ਨਹੀਂ ਹੋਣ ਦਿੱਤਾ। ਪਰਮਾਤਮਾ ਨੇ ਉਹਦੇ ਉੱਤੇ ਜਿਹੜਾ ਗੁਰਵਿੰਦਰ ਦੀ ਮੌਤ ਤੋਂ ਬਾਅਦ ਧੱਬਾ ਲੱਗਣਾ ਸੀ ਉਸ ਨੌਜਵਾਨ ਦੇ ਉੱਤੇ ਨਹੀਂ ਲੱਗਣ ਦਿੱਤਾ ਤੇ ਉਹਨਾਂ ਦਾ ਪਲਾਨ ਫੇਲ ਹੋ ਗਿਆ। ਉਸ ਤੋਂ ਬਾਅਦ ਰੁਪਿੰਦਰ ਨੇ ਜਦੋਂ ਉਹਨੂੰ ਪਤਾ ਲੱਗ ਗਿਆ ਕਿ ਹੁਣ ਗੁਰਵਿੰਦਰ ਨੂੰ ਵੀ ਇਸ ਚੀਜ਼ ਦਾ ਇਲਮ ਹੋ ਗਿਆ ਕਿ ਉਹਦੀ ਘਰਵਾਲੀ ਉਹਦੀ ਮੌਤ ਜਾਣ ਦੇ ਪਿੱਛੇ ਪਈ ਹੋਈ ਆ, ਫਿਰ ਉਹਨੇ ਤੇਜ਼ੀ ਦੇ ਨਾਲ ਇੱਕ ਐਸੀ ਘਟਨਾ ਨੂੰ ਅੰਜਾਮ ਦਿੱਤਾ ਜਿਹੜੀ ਪੰਜਾਬ ਪੁਲਿਸ ਦੇ ਫਰੀਦਕੋਟ ਦੇ ਐਸਐਚਓ ਨੇ ਪਹਿਲੀ ਪਹਿਲੀ ਨਿਗਾਹ 'ਚ ਹੀ ਪਛਾਣ ਲਿਆ ਕਿ ਸਾਰੇ ਘਟਨਾਕ੍ਰਮ ਦੇ ਪਿੱਛੇ ਰੁਪਿੰਦਰ ਦਾ ਹੱਥ ਆ। ਫਿਰ ਰੁਪਿੰਦਰ ਤੋਂ ਪੁੱਛਗਿੱਛ ਤੋਂ ਬਾਅਦ ਪਤਾ ਲੱਗਾ ਕਿ ਉਹਦਾ ਪ੍ਰੇਮੀ ਵੀ ਇਸ ਵਿੱਚ ਸ਼ਾਮਲ ਆ। ਫਿਰ ਉਹਦਾ ਪ੍ਰੇਮੀ ਦਾ ਦੋਸਤ ਜਿਹੜਾ ਪਾਣੀਪਤ ਦਾ ਰਹਿਣ ਵਾਲਾ ਉਹ ਗ੍ਰਿਫਤਾਰ ਹੋਇਆ।
ਸੋ ਇਹ ਸਾਰਾ ਭੇਦ ਖੁੱਲ ਗਿਆ। ਲੋਕਾਂ ਨੇ ਲਾਹਨਤਾਂ ਪਾਈਆਂ, ਲੋਕਾਂ ਨੇ ਰੁਪਿੰਦਰ ਪ੍ਰਤੀ ਲੋਕਾਂ ਦੇ ਮਨਾਂ ਦੇ ਵਿੱਚ ਗੁੱਸਾ ਸੀ, ਕਿਉਂਕਿ ਪਤੀ ਪਤਨੀ ਦਾ ਰਿਸ਼ਤਾ, ਆਪਾਂ ਧਰਮ ਪਤਨੀ ਕਹਿੰਦੇ ਆ, ਧਰਮ ਦੀ ਪਤਨੀ, ਗੁਰੂ ਮਹਾਰਾਜ ਸਾਹਮਣੇ ਇਕੱਠੇ ਜਾਣ ਦੀਆਂ, ਜੇਕਰ ਕਿਸੇ ਇੱਕ ਦੂਜੇ ਤੇ ਔਕੜ ਆਉਂਦੀ ਆ, ਉਹਨੂੰ ਨਜਿੱਠਣ ਦੀਆਂ, ਜਿਹੜੀ ਇੱਕ ਦੂਜੇ ਨੂੰ ਅਪਣਾਉਣ ਦੀਆਂ ਕਸਮਾਂ ਖਾਧੀਆਂ ਜਾਂਦੀਆਂ, ਓਟ ਆਸਰੇ ਵਿੱਚ ਹੀ ਆਨੰਦ ਕਾਰਜ ਹੁੰਦਾ। ਪਰ ਉਹਨਾਂ ਵਿੱਚੋਂ ਜੇ ਇੱਕ ਜੀ ਅਜਿਹਾ ਨਿਕਲ ਜੇ ਜਿਹੜਾ ਦੂਜੇ ਦੀ ਜਾਨ ਦਾ ਵੈਰੀ ਬਣ ਜੇ, ਫਿਰ ਤੁਸੀਂ ਸਮਝ ਸਕਦੇ ਆ ਕਿ ਸਮਾਜ ਦਾ ਕੀ ਹਸ਼ਰ ਹੋਊਗਾ। ਜਿਹੜੀ ਛੱਤ ਥੱਲੇ ਪੈਣਾ, ਜੇ ਉਸੇ ਛੱਤ ਥੱਲੇ ਮਾਰਨ ਦੀਆਂ ਇੱਕ ਦੂਜੇ ਨੂੰ ਸਾਜ਼ਿਸ਼ਾਂ ਰਚਣ ਲੱਗ ਪੈਣ, ਕਿਉਂਕਿ ਬੰਦਾ ਬਾਹਰਲੇ ਖਤਰਿਆਂ ਤੋਂ ਡਰਦਾ, ਬਾਹਰਲੀ ਦੁਨੀਆ ਤੋਂ ਸਤਾਇਆ ਘਰ ਵਿੱਚ ਆਉਂਦਾ, ਪਰਿਵਾਰ ਵਿੱਚ ਆਉਂਦਾ, ਉੱਥੇ ਆ ਕੇ ਉਹਨੂੰ ਸਕੂਨ ਮਿਲਦਾ। ਪਰ ਜੇ ਉਸ ਘਰ ਦੇ ਵਿੱਚ ਹੀ ਕੋਈ ਉਹਦਾ ਆਪਣਾ ਹੀ ਜਾਨ ਦੇ ਪਿੱਛੇ ਹੱਥ ਧੋ ਕੇ ਪੈ ਜੇ, ਫੇਰ ਰੱਬ ਰਾਖਾ। ਸੋ ਰੁਪਿੰਦਰ ਨੇ ਆਪਣੇ ਪਤੀ ਨੂੰ ਮਾਰ ਮੁਕਾਇਆ। ਉਸ ਤੋਂ ਬਾਅਦ ਰੁਪਿੰਦਰ ਫੜੀ ਗਈ, ਜਿੱਥੇ ਗੁਰਵਿੰਦਰ ਦਾ ਜਿਹੜਾ ਵਕੀਲ ਆ ਮਹੀਪਿੰਦਰ ਸਿੰਘ ਸੇਖੋਂ, ਪੰਜਾਬ ਪੁਲਿਸ ਦੀ ਫਰੀਦਕੋਟ ਦੀ ਇਕਾਈ ਹੈ ਜਿਹੜੀ, ਉਹਨਾਂ ਨੇ ਪੂਰੀ ਤਨਦੇਹੀ ਦੇ ਨਾਲ, ਉਹਨਾਂ ਦੀ ਕਲਮ ਨੇ ਇਸ ਜਿਹੜਾ ਕੇਸ ਨੂੰ ਵਧੀਆ ਪੇਸ਼ ਕੀਤਾ ਤਾਂ ਕਿ ਉਹਨੂੰ ਜਿਹੜੀ ਸਖਤ ਤੋਂ ਸਖਤ ਸਜ਼ਾ ਮਿਲ ਸਕੇ ਤੇ ਹੋਰਾਂ ਨੂੰ ਵੀ ਇਸ ਚੀਜ਼ ਦੇ ਕੰਨ ਹੋ ਸਕਣ, ਕਿਉਂਕਿ ਸਮਾਜ ਦੇ ਵਿੱਚ ਇਹੋ ਜਿਹੀਆਂ ਕਾਲੀਆਂ ਭੇਡਾਂ ਬਹੁਤ ਆ ਜਿਹੜੀਆਂ ਗੁਰੂ ਮਹਾਰਾਜ ਦੇ ਸਾਹਮਣੇ ਇੱਕ ਦੂਜੇ ਦੇ ਨਾਲ, ਚਾਹੇ ਮੁੰਡਾ ਚਾਹੇ ਕੁੜੀ, ਜਿਹੜੀਆਂ ਆਨੰਦ ਕਾਰਜ ਕਰਾ ਲੈਂਦੇ ਆ, ਲਾਵਾਂ ਲੈ ਲੈਂਦੇ ਆ, ਪਰ ਬਾਅਦ ਦੇ ਵਿੱਚ ਇੱਕ ਦੂਜੇ ਨੂੰ ਹੀ ਜਿਹੜਾ ਜਿਹੜਾ ਮੌਤ ਦੇ ਘਾਟ ਉਤਾਰਨ ਲਈ ਤਤਪਰ ਰਹਿੰਦੇ ਆ। ਸੋ ਇਸ ਕੇਸ ਨੂੰ ਮਹੀਪਿੰਦਰ ਸਿੰਘ ਸੇਖੋਂ ਨੇ ਪਹਿਲਾਂ ਹੀ ਕਹਿਤਾ ਸੀ ਕਿ ਮੈਂ ਇਹ ਕੇਸ ਆਪਣੇ ਕਿਸੇ ਕਲਾਇੰਟ ਦਾ ਨਹੀਂ, ਮੈਂ ਇਹ ਪਰਿਵਾਰ ਦਾ ਮੈਂਬਰ ਬਣ ਕੇ ਲੜਾਂਗਾ ਤੇ ਇਹਨਾਂ ਦੋਵਾਂ ਨੂੰ, ਉਹਦਾ ਪ੍ਰੇਮੀ ਜਿਹੜਾ ਹਰਕਮਲਪ੍ਰੀਤ ਸਿੰਘ ਆ ਤੇ ਰੁਪਿੰਦਰ ਨੂੰ, ਇਹਨਾਂ ਨੂੰ ਸਲਾਖਾਂ ਦੇ ਪਿੱਛੇ ਐਸੀ ਮਿਸਾਲੀ ਸਜ਼ਾ ਦਿਵਾਉਂਗਾ ਜਿਹਦੀਆਂ ਲੋਕ ਉਦਾਹਰਨਾਂ ਦਿਆ ਕਰਨਗੇ। ਸੋ ਆਪਣੀ ਕਹਿਣੀ ਕਥਨੀ ਦੇ ਪੱਕੇ ਆ, ਕਿਉਂਕਿ ਉਹਨਾਂ ਦੀ ਚੌਥੀ ਪੀੜ੍ਹੀ ਆ ਜਿਹੜੀ ਵਕਾਲਤ ਕਰ ਰਹੀ ਆ। ਪਹਿਲਾਂ ਉਹਨਾਂ ਦੇ ਪੜਦਾਦਾ, ਫਿਰ ਦਾਦਾ, ਫਿਰ ਪਿਤਾ ਤੇ ਹੁਣ ਮਹੀਪਿੰਦਰ ਸਿੰਘ ਸੇਖੋਂ। ਚਲੋ ਇਹ ਤਾਂ ਜਿਹੜੀ ਪਰਮਾਤਮਾ ਨੇ ਜਿਹੜੀ ਦੁਨਿਆਵੀ ਦੁਨੀਆ ਬਣਾਈ ਆ, ਕੋਰਟ ਕਚਹਿਰੀਆਂ ਨੇ ਇਨਸਾਫ ਗੁਰਵਿੰਦਰ ਨੂੰ ਇੱਥੇ ਵੀ ਦੇਣਾ, ਪਰ ਪਰਮਾਤਮਾ ਨੇ ਆਪ ਵੀ ਜਿਹੜਾ ਉਸ ਨੌਜਵਾਨ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿੰਡ ਨੇ ਗਵਾਹੀ ਭਰੀ ਕਿ ਬੜਾ ਨਿੱਘੇ ਸੁਭਾਅ ਦਾ, ਕਦੇ ਕਿਸੇ ਕੁੱਤੇ ਦੇ ਵੀ ਉਹਨੇ ਡਲਾ ਨਹੀਂ ਮਾਰਿਆ, ਐਡਾ ਬੇਹੱਦ ਸ਼ਰੀਫ ਮੁੰਡਾ ਸੀ।
ਉਹਦਾ ਜਿਹੜਾ ਇਹਨੇ ਪਾਪ ਕੀਤਾ ਕਲੈਣੀ ਨੇ, ਉਹਦਾ ਇਨਸਾਫ ਇਹ ਤੋਂ ਪਰਮਾਤਮਾ ਲਊਗਾ। ਇਹ ਜਿੰਨੇ ਜਿੰਨੇ ਲੋਕਾਂ ਕੋਲੇ, ਜਿਹਦੇ ਜਿਹਦੇ ਕੋਲ ਵੀ ਇਹ ਖਬਰ ਪਹੁੰਚੀ ਸੀ, ਸਾਰੇ ਇੱਕੋ ਗੱਲ ਕਹਿੰਦੇ ਸੀ ਕਿ ਪਰਮਾਤਮਾ ਜ਼ਰੂਰ ਇਨਸਾਫ ਕਰੂਗਾ ਤੇ ਪਰਮਾਤਮਾ ਇਨਸਾਫ ਇਸ ਤਰੀਕੇ ਕਰੂਗਾ ਕਿ ਇਹ ਖੁਦ ਆਪਣੀ ਮੌਤ ਮੰਗੂਗੀ। ਇਹਨੇ ਕੀਤਾ ਤਾਂ ਇਹ ਕਾ ਜਿਹੜਾ ਕੀਤਾ ਇਹ ਘਟਨਾ ਇਹ ਕੀਤੀ ਤਾਂ ਤਾਂ ਸੀ ਕਿ ਬਾਅਦ ਦੇ ਵਿੱਚ ਜਿਹੜਾ ਇਹਦਾ ਨਜਾਇਜ਼ ਰਿਸ਼ਤਾ ਸੀ, ਜਿਹਦੇ ਨਾਲ ਪ੍ਰੇਮੀ ਸੀ ਹਰਕਮਲਪ੍ਰੀਤ ਸਿੰਘ, ਜਿਵੇਂ ਉਹਦੇ ਨਾਲ ਵਿਆਹ ਹੋਣ ਦੇ ਬਾਵਜੂਦ ਵੀ ਹੋਟਲਾਂ 'ਚ ਮਿਲਦੀ ਸੀ, ਅਯਾਸ਼ੀਆਂ ਕਰਦੀ ਸੀ, ਉਹਦੇ ਨਾਲ ਤੁਰੀ ਫਿਰਦੀ ਸੀ। ਲੱਗਦਾ ਤਾਂ ਇਹਨੂੰ ਐਂ ਸੀ ਵੀ ਕਿ ਗੁਰਵਿੰਦਰ ਨੂੰ ਮੌਤ ਦੇ ਘਾਟ ਉਤਾਰ ਕੇ ਉਸ ਤੋਂ ਬਾਅਦ ਮੈਨੂੰ ਕੋਈ ਰੋਕਣ ਟੋਕਣ ਵਾਲਾ ਹੋਣਾ ਨਹੀਂ ਤੇ ਮੈਂ ਉਸੇ ਤਰੀਕੇ ਦੇ ਨਾਲ ਅਯਾਸ਼ੀਆਂ ਕਰੂੰਗੀ। ਪਰ ਜਿਵੇਂ ਉਹ ਫੜੀ ਗਈ, ਲੋਕਾਂ ਨੇ ਵੀ ਇਹੀ ਕਿਹਾ ਕਿ ਇਹਨੂੰ ਪ੍ਰਮਾਤਮਾ ਤੂੰ ਵੀ ਕੋਈ ਇਹਨੂੰ ਸਜ਼ਾ ਸੁਣਾ। ਹੁਣ ਜਿਵੇਂ ਜੇਲ੍ਹ ਦੇ ਵਿੱਚ ਇੱਕ ਪਹਿਲਾਂ ਖਬਰ ਆਈ ਸੀ ਕਿ ਉੱਥੇ ਖੁੱਲੀ ਤੁਰੀ ਫਿਰਦੀ ਸੀ, ਇਹਨੂੰ ਕੋਈ ਚੜੀ ਲੱਥੀ ਨਹੀਂ ਸੀ, ਪਰ ਮਹੀਪਿੰਦਰ ਸਿੰਘ ਸੇਖੋਂ ਨੇ ਜਿਵੇਂ ਆਖਿਆ ਸੀ ਕਿ ਸਾਡੀ ਬਾਜ ਅੱਖੇ ਦੇ ਉੱਤੇ ਜੇਲ੍ਹ ਦੇ ਵਿੱਚ ਵੀ ਆ। ਜੇਲ੍ਹ ਦੇ ਵਿੱਚ ਜਿਵੇਂ ਹੀ ਸਖਤੀ ਹੋਈ ਤੇ ਇਹਨੂੰ ਨਾਨੀ ਯਾਦ ਆ ਗਈ। ਹੁਣ ਫਰੀਦਕੋਟ ਜੇਲ੍ਹ ਦੇ ਵਿੱਚ ਜਿਹੜੀ ਰੁਪਿੰਦਰ ਕੌਰ ਆ, ਉਹ ਖੁਦ ਇਹ ਗੱਲ ਮੰਨਦੀ ਆ ਕਿ ਪ੍ਰਮਾਤਮਾ ਉਹਨੂੰ ਮੌਤ ਦੇ ਦੇ। ਆਪਦੀ ਮੌਤ ਦੀ ਗੱਲ ਕਬੂਲ ਕਰਦੀ ਹੈ ਕਿ ਹੁਣ ਉਹਦਾ ਜਿਉਣ ਦਾ ਕੋਈ ਧਰੋ ਨਹੀਂ ਰਿਹਾ, ਕਿਉਂਕਿ ਮਾਪਿਆਂ ਨਾਲੋਂ ਵੀ ਟੁੱਟ ਗਈ ਤੇ ਸਮਾਜ ਵੀ ਲਾਹਨਤਾਂ ਪਾ ਰਿਹਾ ਤੇ ਹੁਣ ਉਹਨੂੰ ਦਿਸਦਾ ਵੀ ਆ ਕਿ ਕਾਲਿਆਂ ਤੋਂ ਚਿੱਟੇ ਜੇਲ੍ਹ 'ਚ ਹੀ ਆਉਣਗੇ।